ਚਲੋ ਚੱਲੀਏ, ਸਟਾਲਰ 'ਚ ਬੈਠੋ, ਇੱਧਰ ਨਹੀਂ ਜਾਣਾ। ਆਜੋ ਚੱਲੀਏ, ਆਜੋ ਆਜੋ, ਬਾਹਰ ਚੱਲੀਏ, ਬਾਹਰ ਚੱਲੀਏ।
ਕਿਵੇਂ ਉਧਰ ਨਹੀਂ।
ਫੜੋ ਆਪਦੀ ਸਟਾਲਰ ਫੜੋ। ਹਾਂਜੀ, ਚਲੋ ਉਧਰ ਸਟਾਲਰ ਫੜੋ ਆਪਦੀ, ਚੱਲੀਏ। ਚਲੋ ਚਲੋ ਚਲੋ, ਜਿਵੇਂ ਸਾਰਾ ਪਤਾ ਵੀ ਮੇਰੀ ਸਟਾਲਰ ਆ ਉਹ। ਹਾਂਜੀ, ਬੈਠੋ। ਮੰਮਾ ਨੂੰ ਲੈ ਜਾਈਏ ਕਿ ਰਹਿਣ ਦੇਈਏ ਘਰੇ? ਹੈਂ, ਮੰਮਾ ਨੂੰ ਲੈ ਜਾਈਏ ਕਿ ਘਰੇ ਰਹਿਣ ਦੇਈਏ? ਬਲਾ ਬਲਾ ਬਲਾ। ਕਿਵੇਂ ਕਰਦਾ ਵਿਰਾਜ? ਬਲਾ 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 ਬਲਾ। ਓ ਖੜੇ ਹੋ ਜਾਓ, ਓ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ। ਬੜਾ ਸ਼ਾਨਾ ਕਾਕਾ। ਓ ਪਾਪਾ ਦਾ ਫੋਨ ਆ ਗਿਆ। ਇੰਨਾ ਪਤਾ ਇਹਨੂੰ ਵੀ ਮੇਰੀ ਸਟੋਲਰ ਆ। ਬੜਾ ਖਰਾਬ ਆ ਇਹ। ਹਾਂਜੀ, ਵਿਰਾਜ ਸਿੰਘ ਬਹੁਤ ਖਰਾਬ ਕਾਕਾ ਏ। ਅੱਜ ਵਿਰਾਜ ਆਪਾਂ ਕੀ ਬਣਾਉਣਾ ਏ? ਅੱਜ ਆਪਾਂ ਭਰਮੇ ਪਿਆਜ਼ ਬਣਾਵਾਂਗੇ। ਤੇ ਇਹ ਅੱਜ ਆਪਾਂ ਰੱਖ ਲਏ ਆ ਕੱਟ ਕੇ ਪਿਆਜ਼, ਛੋਟੇ ਛੋਟੇ ਆ ਇਹ ਬਿਲਕੁਲ, ਭਰਮੇ ਪਿਆਜ਼ ਬਣਾਵਾਂਗੇ। ਤੇ ਫੋਨ ਫੇਰ ਵੱਜਣ ਲੱਗ ਗਿਆ ਘਰ ਵਾਲਾ। ਇੱਧਰ ਵਾਪਸ ਆ ਜਾਓ, ਤੁਹਾਡਾ ਰਸੋਈ 'ਚ ਕੋਈ ਕੰਮ ਨਹੀਂ, ਵਾਪਸ ਆ ਜਾਓ ਇੱਧਰ। ਹਾਂ, ਆ ਓ ਇੱਧਰ ਵੇਖੋ, ਹੁਣ ਇਹ ਤੁਰਨ ਲੱਗ ਗਿਆ। ਇਹ ਬੜਾ ਬੰਦਾ ਖਰਾਬ ਹੋ ਗਿਆ, ਤੁਰਨ ਲੱਗ ਗਿਆ। ਆਜੋ ਆਜੋ, ਭੱਜਾ ਹੀ ਆਉਂਦਾ ਜਿਵੇਂ ਮੈਂ ਤੁਰਦੀ ਆ। ਹੌਲੀ ਨਹੀਂ ਤੁਰ ਸਕਦੇ ਤੁਸੀਂ? ਹਾਂਜੀ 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 ਹਾਂਜੀ
ਨਵੀਨ ਪਤਾ ਨਹੀਂ ਕੀ ਕਰੀ ਜਾਂਦੀ।
ਹਾਂਜੀ ਹਾਂਜੀ, ਤੁਰੋ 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 ਤੁਰੋ, ਆਜੋ ਆਜੋ। ਉਧਰੋਂ ਤੁਰ ਕੇ ਆਇਆ ਬਾਹਰ ਵੱਲੋਂ। ਇਹ ਇਹ ਐ ਆ ਗਏ। ਸੋ ਮੰਮਾ ਸਾਦੇ ਆ, ਮੰਮਾ ਮੰਮਾ ਸਾਦੇ, ਮੰਮਾ ਸਾਦੇ, ਮੰਮਾ ਸਾਦੇ, ਆਜੋ।
ਉਰੇ ਆਓ ਵਿਰਾਜ, ਉਰੇ ਆਓ ਚੋਨਾ।
ਕਹਿੰਦਾ ਮੈਨੂੰ ਭਜਾਈ ਫਿਰਦੇ ਆ। ਲੈ ਲੈ ਲੈ, ਲੋ ਵੀ ਹੱਥ ਨਾ ਜੇ ਪੁੱਤ। ਲੈ ਬਾਹਰ ਖੋਲਦਾ ਵਾ। ਤੇ ਆਜੋ ਤੁਹਾਨੂੰ ਦਿਖਾਈਏ, ਆਪਾਂ ਬਣਾਵਾਂਗੇ ਅੱਜ ਭਰਮੇ ਪਿਆਜ਼। ਤੇ ਬਹੁਤ ਹੀ ਜ਼ਿਆਦਾ ਨਾ ਟੇਸਟੀ ਬਣਦੇ ਆ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਤੇ ਕੀ ਕੀ ਪਾ ਕੇ ਬਣਾਉਣੇ ਆ ਆਪਾਂ, ਕਿੱਦਾਂ ਬਣਾਉਣੇ ਆ, ਹੋ ਸਕਦਾ ਤੁਸੀਂ ਵੀ ਸਾਰਿਆਂ ਨੇ ਪਹਿਲਾਂ ਬਣਾਈ ਹੋਣ, ਪਰ ਆਪੋ ਆਪਦਾ ਤਰੀਕਾ ਹੁੰਦਾ ਬਣਾਉਣ ਦਾ। ਤੇ ਅਸੀਂ ਕਿੱਦਾਂ ਬਣਾਉਣੇ, ਮੈਂ ਕਿਹੜੇ ਤਰੀਕੇ ਨਾਲ ਬਣਾਉਣੇ ਤੁਹਾਨੂੰ ਦਿਖਾਉਂਗੀ। ਬਹੁਤ ਸੋਹਣੇ ਛੋਟੇ ਛੋਟੇ ਪਿਆਜ਼ ਆ। ਤੇ ਇਹ ਆਪਾਂ ਇੱਦਾਂ ਮਿਲਦੇ ਆ, ਇਹ ਇਹ ਸਾਡੇ ਐਵੇਂ ਮਿਲਦੇ ਆ ਗੁੱਟੀਆਂ ਦੇ ਵਿੱਚ। ਚਾਰ ਗੁੱਟੀਆਂ ਸੀ, ਮੈਂ ਤਿੰਨ ਛਿੱਲ ਲਈਆਂ, ਜ਼ਿਆਦਾ ਕੀ ਕਰਨੇ। ਤੇ ਸਲਾਦ ਵਿੱਚ ਵੀ ਇਹ ਨਾ ਛੋਟੇ ਛੋਟੇ ਕੱਟਣ 'ਚ ਬਹੁਤ ਵਧੀਆ ਰਹਿੰਦੇ ਸਲਾਦ ਵਿੱਚ ਵੀ। ਤੇ ਅੱਜ ਸਾਡੇ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ, ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ। ਤੇ ਅੱਜ ਹੀ ਬਹੁਤ ਗਰਮੀ ਹੋਈ ਵੀ ਆ, ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਅੱਜ। ਆਪਾਂ ਬਾਹਰ ਆਏ ਸੀ ਸਮਾਨ ਲੈਣ, ਤੇ ਚੱਲਦੇ ਆਂ, ਦੇਖਦੇ ਆਂ ਕੀ ਲੈਂਦੇ ਰਾਸ਼ਨ ਵਾਲੀ ਦੁਕਾਨ ਤੇ। ਇੱਕ ਨਵੀਂ ਖੁੱਲੀ ਰਾਸ਼ਨ ਵਾਲੀ ਦੁਕਾਨ ਇੱਧਰ। ਆਹ ਦੇ ਕਿੰਨੀਆਂ ਸੋਹਣੀਆਂ ਤਾਂ ਤਿੱਖੀਆਂ ਸੂਈਆਂ ਲਾਈਆਂ ਵੀ ਕੋਈ ਕੰਧ ਨਾ ਟੱਪ ਸਕੇ।
ਸੂਈਆਂ ਲਾਈਆਂ, ਸੂਈਆਂ
ਸੂਈਆਂ ਟਾਈਪ ਹੀ ਆ ਵੇ ਉਹ ਕਿੰਨਾ। ਹਾਂ, ਇੱਕ ਮਿੰਟ ਸਾਈਡ ਤੇ ਹੋ ਜਾ। ਆਹ ਐ ਹੁੰਦਾ ਜਿਵੇਂ ਗਵਾਰਾ ਹੁੰਦਾ, ਗਵਾਰੇ ਵਰਗਾ।
ਵਿਰਾਜ ਬੈਠਾ ਸਟਾਲਰ 'ਚ। ਅੱਜ ਇਹਦੇ ਨੀਂਦ ਦਾ ਟਾਈਮ ਖੁੰਝ ਗਿਆ, ਤਾਂ ਕਰਕੇ ਹੁਣ ਇਹ ਸੌਂ ਨਹੀਂ ਰਿਹਾ। ਬਹੁਤ ਸੋਹਣੀ ਠੰਡੀ ਹਵਾ ਚੱਲਦੀ ਆ ਤੇ ਛਾਂ ਵੀ ਬਹੁਤ। ਦਰਖਤ ਨਹੀਂ ਉੱਪਰ ਰਹਿਣ ਦੇ, ਗਰਮੀ ਆ, ਆ ਧੁੱਪ ਆ ਨਾ, ਵਾਹਵਾ ਟਿਕਿਆ ਬੈਠਾ। ਬੜੇ ਸੋਹਣੇ ਫੁੱਲ ਬੂਟੇ, ਦਰਖਤ ਬਹੁਤ ਜ਼ਿਆਦੇ। ਇਹ ਵੀ ਘਰ ਦੇ ਕੋਲ ਹੀ ਆ। ਸਾਨੂੰ ਤੁਰ ਕੇ ਜਾਣਾ ਜ਼ਿਆਦਾ ਪਸੰਦ ਆ, ਪੈਦਲ ਜਾਣਾ, ਕਿਉਂਕਿ ਨਾਲੇ ਤਾਂ ਵਾਕ ਹੋ ਜਾਂਦੀ ਆ ਤੁਰੇ ਜਾਂਦਿਆਂ ਦੀ। ਚੀਨਿਆਂ ਨੇ ਧੁੱਪ ਆ ਤਾਂ ਵੀ ਛਤਰੀ ਕੋਲੇ ਰੱਖਣੀ ਆ, ਮੀਂਹ ਆ ਤਾਂ ਵੀ ਰੱਖਣੀ ਆ। ਅੱਜ ਬੜੇ ਦਿਨਾਂ ਬਾਅਦ ਧੁੱਪ ਨਿਕਲੀ ਆ। ਆਜੋ ਦੇਖਦੇ ਆ ਬਾਗ ਬਣਿਆ ਹੋਇਆ। ਇੱਧਰ ਏਰੀਆ ਬਹੁਤ ਸੋਹਣਾ ਸਾਰਾ। ਆਉਂਦੇ ਪਏ ਵਿਰਾਜ ਹੋਣੀ। ਵਿਰਾਜ, ਕਿੰਨੀ ਕੁ ਧੁੱਪ ਲੱਗੀ ਵਿਰਾਜ ਨੂੰ। ਚਲੋ ਕਦੇ ਕਦੇ ਧੁੱਪ ਵੀ ਲੈ ਲੈਣੀ ਚਾਹੀਦੀ, ਵਿਟਾਮਿਨ ਡੀ ਲੈ ਲੈਣਾ ਚਾਹੀਦਾ। ਆਪਣੇ ਘਰ ਇੱਧਰ ਰਹਿ ਗਏ, ਦੇਖੀਏ ਚੱਲਦੇ ਆ। ਇੱਧਰ ਦੀ ਚੜਾ ਲਓ,
ਇੱਧਰ ਜ਼ਿਆਦਾ ਧੁੱਪ ਆ।
ਇੱਧਰ ਆਏ ਨਾ ਘਰਾਂ ਦਾ ਕਰਕੇ ਥੋੜਾ ਦੂਰ ਦੂਰ ਦਰਖਤ ਨੇ। ਆਵੇ ਰਾਸ਼ਨ ਵਾਲੀ ਦੁਕਾਨ, ਉਹ ਉੱਥੇ ਚੜਾ, ਇੱਧਰ ਲਿਆਉਣੀ ਸੀ ਹਨਾ। ਬਹੁਤ ਸੋਹਣੀ ਹਵਾ ਵਗਦੀ ਠੰਡੀ ਠੰਡੀ। ਚਲੋ ਸਮਾਨ ਆਪਾਂ ਕੁਛ ਲੈ ਲਿਆ ਤੇ ਕੁਛ ਆਰਡਰ ਕਰਤਾ, ਘਰੇ ਆ ਜਾਊਗਾ। ਇਹ ਵੀ ਆਪਣੇ ਵਧੀਆ ਵੈਸੇ, ਬਿਲਕੁਲ ਕੋਲੇ, ਜਦੋਂ ਮਰਜ਼ੀ ਆ ਕੇ ਚੀਜ਼ ਵਾਸਤੇ ਫੜ ਕੇ ਲੈ ਜਾਓ ਤੇ ਸਾਰੀ ਚੀਜ਼ ਬਣਾਉਂਦੇ ਆ। ਆਰਡਰ ਵਗੈਰਾ ਦੇ ਦਿਓ, ਜ਼ਿਆਦਾ ਕੋਈ ਚੀਜ਼ ਚਾਹੀਦੀ ਹੈ, ਜਿੱਦਾਂ ਕੋਈ ਸਮੋਸੇ ਵਗੈਰਾ ਹਨਾ, ਸਾਰਾ ਕੁਛ। ਮੇਰੇ ਤੋਂ ਪਹਿਲਾਂ ਲੰਘ ਗਏ, ਉਹ ਹੋ ਜਾਂਦੇ ਆ। ਭੱਜ ਲੋ ਭੱਜ ਲੋ, ਧੁੱਪ ਬਹੁਤ ਆ। ਸੋਨਾ ਜੀ ਸਾਰਿਆਂ ਨੂੰ ਵੇਂਦੀ ਜਾਂਦੀ। ਪਿਆਜ਼ ਦੇ ਵਿੱਚ ਆਪਾਂ ਇਦਾਂ ਇਦਾਂ ਕਰਕੇ, ਜਿਵੇਂ ਆਪਾਂ ਟਿੰਡੇ ਭਰਮੇ ਟਿੰਡੇ ਬਣਾਉਨੇ ਆ, ਚਾਰ ਪੀਸ ਕਰ ਲੈਣੇ ਕੱਟ ਪਾ ਕੇ, ਮਤਲਬ ਜ਼ਿਆਦਾ ਸਿਰੇ ਤੱਕ ਕੱਟ ਨਹੀਂ ਲਿਜਾਣਾ। ਫਿਰ ਇਹਦੇ ਵਿੱਚ ਆਪਾਂ ਇਹਨਾਂ ਨੂੰ ਇਦਾਂ ਹੀ ਮਸਾਲੇ ਦੇ ਵਿੱਚ ਛੱਡਾਂਗੇ ਤੇ ਮਸਾਲੇ ਦੇ ਵਿੱਚ ਜਦੋਂ ਇਹ ਜਾਣਗੇ ਆਪਦੇ ਆਪ ਇਹਨਾਂ ਨੇ ਨਰਮ ਹੋ ਜਾਣਾ।
ਟਮਾਟਰ ਲੈ ਲਏ। ਇਧਰ ਆਪਾਂ ਬਣਾਈ ਆ ਧੋਵੀਂ ਮੂੰਗੀ ਦੀ ਦਾਲ ਤੇ ਨਾਲ ਦਾਲ ਬਣਾ ਲਈ ਹੈ ਨਾ। ਇੱਧਰ ਕਰਤੀ ਦਾਲ ਬਣ ਗਈ, ਇਹਨੂੰ ਸੀਟੀਆਂ ਲੱਗ ਚੁੱਕੀਆਂ। ਤੇ ਹੁਣ ਆਪਾਂ ਬਣਾਉਂਦੇ ਆ ਪਿਆਜ਼, ਭਰਵੇਂ ਪਿਆਜ਼। ਤੇ ਇਹ ਆਪਾਂ ਮਸਾਲਾ ਇਹਦੀ ਗ੍ਰੇਵੀ ਬਣਾਵਾਂਗੇ। ਗ੍ਰੇਵੀ ਬਣਾ ਕੇ ਵਿੱਚ ਫਿਰ ਆਪਾਂ ਪਿਆਜ਼ ਛੱਡਾਂਗੇ। ਆ ਮੇਰੇ ਕੋਲੇ ਨਾ ਛੋਟਾ ਜਿਹਾ ਚੌਪਰ ਆ, ਬੜਾ ਵਧੀਆ, ਇਹਦੇ ਨਾਲ ਮਸਾਲਾ ਗ੍ਰਾਈਂਡ ਹੋ ਜਾਂਦਾ। ਜਿਵੇਂ ਆਪਾਂ ਬਣਾਉਣਾ ਥੋੜੀ ਰਸ ਮਿੱਸੀ ਸਬਜ਼ੀ ਦਾ, ਬੜਾ ਸੋਹਣਾ ਗ੍ਰਾਈਂਡ ਹੋ ਜਾਂਦਾ। ਹੁਣ ਆਪਾਂ ਇਹਨੂੰ ਕਰ ਲਈਏ ਗ੍ਰਾਈਂਡ। ਸਰੋਂ ਦਾ ਪਾਵਾਂਗੇ ਤੇਲ। ਸਰੋਂ ਦੇ ਤੇਲ ਦੇ ਵਿੱਚ ਹੋਰ ਵੀ ਜ਼ਿਆਦਾ ਹੀ ਕਰਾਰੇ ਬਣਨਗੇ। ਪੂਰਾ ਆਪਣਾ ਮਸਾਲਾ ਜਿਹੜਾ ਗ੍ਰਾਈਂਡ ਹੋ ਗਿਆ ਚੌਪਰ ਦੇ ਵਿੱਚ। ਕਿੰਨੀ ਵਾਰੀ ਗੈਸ ਚਲਾਇਆ, ਕਿੰਨੀ ਵਾਰੀ ਬੰਦ ਕੀਤਾ, ਵਿੱਚ ਦੀ ਹੋਰ ਹੀ ਕਈ ਕੰਮ ਧੰਦੇ ਪੈ ਜਾਂਦੇ ਆ। ਸਬਜ਼ੀ ਵੀ ਕਹਿੰਦੀ ਹੋਊਗੀ ਮੇਰੇ ਨਾਲ ਖੇਡਾਂ ਹੀ ਖੇਡੀ ਜਾਂਦੇ। ਇੱਧਰ ਆਪਾਂ ਪਿਆਜ਼ ਕੱਟ ਲਈਏ, ਪਾਵਾਂਗੇ ਲੰਬੇ ਲੰਬੇ ਪਿਆਜ਼ ਵੀ ਨਾਲ ਗ੍ਰੇਵੀ ਦੇ ਵਿੱਚ। ਇੱਧਰ ਕੱਟ ਲੈਂਦੇ ਆ। ਤੇ ਉਧਰ ਆਪਣਾ ਧਰਿਆ ਹੋਇਆ ਤੇਲ ਵਿਚਾਰਾ ਬਾਰ-ਬਾਰ ਠੰਡਾ ਹੋ ਜਾਂਦਾ, ਕੋਈ ਨਾ ਕੋਈ ਹੋਰ ਵਿੱਚ ਕੰਮ ਆਵਾਜ਼ ਮਾਰ ਲੈਂਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਹੜੇ ਭੈਣ ਭਰਾ ਦੇਖਦੇ ਆ, ਐਵੇਂ ਨਾ ਵੇਖ ਕੇ ਛੱਡਿਆ ਕਰੋ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਤੇ ਆਪਾਂ ਅੱਧਾ ਟਮਾਟਰ ਪਾ ਲਿਆ ਸੀ ਗ੍ਰੇਵੀ ਦੇ ਵਿੱਚ, ਉਹ ਉਹਦੇ ਵਿੱਚ ਜਿਹੜਾ ਮਸਾਲਾ ਗ੍ਰਾਈਂਡ ਕੀਤਾ, ਅੱਧਾ ਟਮਾਟਰ ਪਾਵਾਂਗੇ ਆਪਾਂ ਕੱਟ ਕੇ। ਅੱਜ ਸਾਡੇ ਗਰਮੀ ਹੋਈ, ਅੱਜ ਪਤਾ ਲੱਗਦਾ ਕਿ ਗਰਮੀ ਆ, ਗਰਮੀ ਆ ਗਈ ਆ। ਜੀਰਾ ਆਪਣਾ ਗਿਆ ਭੁੱਜ, ਆਪਾਂ ਪਾ ਦੇਣਾ। ਆਪਾਂ ਤੋੜ ਲਿਆ ਕੜੀ ਪੱਤਾ ਤੇ ਪਾਵਾਂਗੇ ਵਿੱਚ ਕੁਛ ਪਾਵਾਂਗੇ ਆਪਾਂ ਦਾਲ 'ਚ, ਦੋ ਤਿੰਨ ਕੁ ਦਾਲ 'ਚ ਪਾਵਾਂਗੇ ਤੇ ਚਾਰ ਪੰਜ ਇਹਦੇ 'ਚ ਪਾ ਤੇ। ਜਿਹਦੇ ਵੀ ਲੱਗਾ ਕੜੀ ਪੱਤਾ ਜ਼ਰੂਰ ਪਾਇਆ ਕਰੋ ਸਬਜ਼ੀ ਦੇ ਵਿੱਚ। ਤੇ ਫਿਰ ਆਪਾਂ ਥੋੜਾ ਜਿਹਾ ਧੋ ਕੇ ਪਾ ਦਈਏ। ਲੰਮੇ ਲੰਮੇ ਪਿਆਜ਼ ਕੱਟੇ ਸੀ, ਮਸਾਲਾ ਕੁਛ ਹੱਦ ਤੱਕ ਉਹ ਭੁੰਨਿਆ ਗਿਆ। ਹੁਣ ਇਹ ਨਰਮ ਹੋ ਜਾਣਗੇ ਥੋੜੇ ਜਿਹੇ, ਫਿਰ ਆਪਾਂ ਬਾਕੀ ਸਮਾਨ ਪਾਉਂਦੇ ਆ।
ਇਹਦੇ 'ਚ ਆਪਾਂ ਥੋੜ੍ਹੀ ਜਿਹੀ ਲੱਸੀ ਲੈ ਲਈ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੰਨਾ ਕੁ ਵੇਸਣ, ਇੰਨਾ ਕੁ ਪਾਵਾਂਗੇ, ਜ਼ਿਆਦਾ ਨਹੀਂ। ਇਹ ਮੇਰੇ ਕੋਲੇ ਜਿਹੜੇ ਆਪਣੇ ਚਮਚੇ ਤੋਂ ਥੋੜ੍ਹੇ ਜਿਹੇ ਵੱਡੇ ਚਮਚੇ ਜਿਹੇ ਨਹੀਂ ਹੁੰਦੇ, ਕੜਛੀ ਟਾਈਪ ਜੀ, ਉਹ ਵਾਲੇ ਆ। ਇਹਨੂੰ ਆਪਾਂ ਹੁਣ ਆਪਾਂ ਘੋਲ ਲਾਂਗੇ, ਮਿਕਸ ਕਰ ਲਾਂਗੇ। ਇਹਦੀ ਗ੍ਰੇਵੀ ਦੇ ਵਿੱਚ ਪਾਵਾਂਗੇ ਇਹ, ਨਾਲੇ ਆਪਣੀ ਗ੍ਰੇਵੀ ਜਿਹੜੀ ਹੋਰ ਵੀ ਜ਼ਿਆਦਾ ਥਿੱਕ ਹੋ ਜਾਊਗੀ। ਓਏ ਆਵਾਜ਼ ਘੱਟ ਕਰੋ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਕਲਰ ਵਾਲੀ ਮਿਰਚ, ਮਿਰਚ ਕਲਰ ਵਾਲੀ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਇਹਦੇ 'ਚ ਦੋ ਹਰੀਆਂ ਮਿਰਚਾਂ ਵੀ ਪਾਈਆਂ, ਫਿਰ ਜ਼ਿਆਦਾ ਮਿਰਚ ਵੀ। ਇਹ ਬੜੀ ਕੌੜੀ ਮਿਰਚ ਹੈ, ਇੰਡੀਆ ਦੀ ਆ, ਘਰ ਦੀ। ਇਹ ਆਪਣਾ ਹੈਗਾ ਧਨੀਆ ਤੇ ਜੀਰਾ ਮਸਾਲਾ। ਇਹ ਹੈਗੀ ਹਲਦੀ, ਲੂਣ ਪਾਉਣ ਵਾਲਾ ਇਹਦੇ ਵਿੱਚ ਪਾਉਣੀ ਆ। ਇਹਨੂੰ ਮਿਕਸ ਕਰਕੇ ਆਪਾਂ ਭੁੰਨਾਂਗੇ। ਮਸਾਲਾ ਬਹੁਤ ਸੋਹਣਾ ਭੁੰਨਿਆ ਗਿਆ, ਰੰਗ ਛੱਡਿਆ ਆ ਪੂਰਾ, ਤੇਲ ਵੀ ਛੱਡਿਆ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਵੇਸਣ। ਵੇਸਣ ਪਾਉਣ ਤੋਂ ਬਾਅਦ ਫਿਰ ਇਹਨੂੰ ਆਪਾਂ ਹੋਰ ਕਾਫੀ ਟਾਈਮ ਭੁੰਨਾਂਗੇ। ਬਹੁਤ ਥਿੱਕ ਗ੍ਰੇਵੀ ਬਣੂਗੀ, ਖੱਟੀ ਮਿੱਠੀ। ਕਾਫੀ ਟਾਈਮ ਤੱਕ ਇਹਨੂੰ ਹੁਣ ਆਪਾਂ ਭੁੰਨਾਂਗੇ, ਫਿਰ ਉਹਦੇ ਬਾਅਦ ਪਾਵਾਂਗੇ ਆਪਾਂ ਇਹਦੇ 'ਚ ਪਿਆਜ਼। ਪਿਆਜ਼ ਲਓ ਜੀ, ਬਹੁਤ ਜ਼ਿਆਦਾ ਸੋਹਣੀ ਗ੍ਰੇਵੀ ਬਣ ਗਈ ਆ। ਦੇਖੋ ਕਿੰਨੀ ਸੋਹਣੀ ਰਿੱਝ ਰਹੀ ਆ। ਇਹਦੇ ਵਿੱਚ ਹੁਣ ਆਪਾਂ ਬਸ ਪਿਆਜ਼ ਪਾਉਣੇ ਆ। ਚਾਰ ਚਾਰ ਕੱਟ ਆਪਾਂ ਪਾਏ ਆ ਪਿਆਜ਼ ਦੇ ਵਿੱਚ ਟਿੰਡੋਆਂ ਦੀ ਤਰ੍ਹਾਂ। ਸੌਰੀ, ਉੱਪਰ ਵਾਲਾ ਪੱਖਾ ਵੀ ਚੱਲਦਾ ਪਿਆ ਸੀ, ਹੋ ਸਕਦਾ ਵਿੱਚ ਆਵਾਜ਼ ਆਉਂਦੀ ਹੋਵੇ। ਹੁਣ ਆਪਾਂ ਇਦਾਂ ਦੋ ਦੋ ਕਰਕੇ ਛੱਡ ਦਾਂਗੇ ਪਿਆਜ਼ ਵਿੱਚ। ਤੁਸੀਂ ਵੀ ਸਾਡੇ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਠੀਕ ਆ, ਛੋਟਾ ਬੇਟਾ ਨਹੀਂ ਖਾਂਦਾ, ਬਾਕੀ ਤਾਂ ਸਾਰੇ ਖਾ ਲੈਂਦੇ ਆ। ਹਾਂਜੀ, ਵਿਰਾਜ ਖਾਊਗਾ, ਵਿਰਾਜ ਖਾਊਗਾ। ਆਪਾਂ ਹੁਣ ਇਹਨੂੰ ਘੱਟ ਗੈਸ ਕਰਕੇ ਬੰਨ ਦਿਆਂਗੇ। ਦੇਖੋ, ਲੱਗਦਾ ਨਾ ਕੋਫਤੇ ਬਣ ਰਹੇ ਆ, ਕੱਦੂ ਦੇ ਕੋਫਤੇ।
ਜੇ ਤੁਹਾਨੂੰ ਲੱਗਦਾ ਵੀ ਆਪਣਾ ਪਾਣੀ ਘੱਟ। ਬਹੁਤ ਸੋਹਣੀ ਬਣ ਕੇ ਆਪਣੀ ਸਬਜ਼ੀ ਹੋ ਗਈ ਤਿਆਰ। ਤੇ ਹਾਂਜੀ, ਚਲੋ ਜੀ, ਸਾਰੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਉਂਦੇ ਵਸਦੇ ਰਹੋ। ਵਿਰਾਜ ਨੇ ਹਾਏ ਇਹ ਕੀ ਫੜਿਆ ਪੁੱਤੂ, ਮੈਨੂੰ ਦੇ ਦਿਓ ਇਹ। ਕਹੋ ਕਹੋ, ਸਾਰੇ ਜਾਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਜਿਉਂਦੇ ਵਸਦੇ ਰਹੋ। Okay, bye.